ਜਦੋਂ ਦਿਲ 'ਚ ਪਾਲਾ ਹੋਵੇ ਨਾ, ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਡਰ ਹੁੰਦਾ। ਉਹ ਘਰੇ ਪਿਆ, ਉਹਦੇ ਘਰ ਦੇ ਮੂਹਰ ਦੀ ਜਾਂ ਘਰ ਦੇ ਮਗਲੇ ਪਾਸੇ ਦੀ ਐਂਬੂਲੈਂਸ ਵੀ ਲੰਘ ਜੇ ਨਾ, ਟੂ ਟੂ ਕਰਦੀ, ਉਹਨੂੰ ਲੈ ਲੈ ਵੀ ਪੁਲਿਸ ਪੈ ਗਈ ਓਏ, ਉਹ ਉਹੀ ਗੁਆਂਢੀਆਂ ਦੇ ਘਰੇ ਛਾਲ ਮਾਰ ਜਾਂਦਾ। ਇੱਥੇ ਵੀ ਇੱਕ ਥੋੜੀ ਚੱਕ ਆਇਆ ਨਹੀਂ ਅੱਜ, ਉਹ ਕਹਿੰਦਾ ਮੈਨੂੰ ਚੱਕਣਗੇ, ਲੈ ਦੱਸ ਸਾਨੂੰ ਕੀ ਲੋੜ ਚੱਕਣ ਦੀ, ਐਂ ਕੋਈ ਐਂ ਚੱਕਦੇ, ਪਰ ਸਾਨੂੰ ਹੋਰ ਕੰਮ ਵੀ ਨੇ ਭਾਈ ਸਰਕਾਰਾਂ ਨੂੰ, ਅਸੀਂ ਇਹੀ ਕੰਮ ਤੇ ਆ। ਜਾਂ ਜੇ ਕੋਈ ਗਲਤ ਕੰਮ ਕਰੂਗਾ ਉਹਨੂੰ ਪੁਲਿਸ ਆ ਜੂ, ਕਾਨੂੰਨ ਆਪਦੇ ਹਿਸਾਬ ਨਾਲ ਕੰਮ ਕਰੂਗਾ। ਜ਼ਮਾਨਤਾਂ ਵੀ ਮਿਲੀਆਂ ਨੇ, ਬਰੀ ਵੀ ਹੋਏ ਨੇ, ਇਹ 'ਚ ਕਿਹੜੀ ਗੱਲ ਹੈ? ਆਪਦਾ ਜੇ ਤੁਸੀਂ ਸੱਚੇ ਹੋ ਤਾਂ ਬਰੀ ਹੋ ਜਾਓਗੇ, ਇਹ 'ਚ ਕਿਹੜੀ ਗੱਲ ਹੈ? ਕੋਈ ਏਦਾਂ ਦੀ ਬਦਲਾਖੋਰੀ ਵਾਲੇ ਹੈ ਹੀ ਨਹੀਂ, ਅਸੀਂ ਸੀਜ਼ਨਲ ਪੋਲੀਟੀਸ਼ੀਅਨ ਨਹੀਂ ਹੈਗੇ ਅਸੀਂ। ਸਾਡੇ ਕੋਈ ਮਾਂ ਪਿਓ ਜਾਂ ਸਾਡੇ ਦਾਦੇ ਪੜਦਾਦੇ ਕੋਈ ਕੋਈ ਕਿਸੇ ਲੁੱਟ 'ਚ ਸ਼ਾਮਲ ਨਹੀਂ ਰਹੇ ਜਨਾਬ। ਕਹਿੰਦੇ ਤਾਂ ਤੁਹਾਨੂੰ ਕਹਿੰਦੇ ਆ ਜ਼ਿਆਦਾ ਤੁਸੀਂ ਆਸਾਨ ਸ਼ਿਕਾਰ ਹੋ ਇਹਨਾਂ ਦਾ। ਮੈਂ ਕਿਹਾ ਸ਼ਿਕਾਰ ਦਾ ਮਤਲਬ ਕੀ ਹੋਇਆ ਜੀ? ਅਸੀਂ ਵੀ ਸਿੱਖਾਂਗੇ ਕੰਮ, ਪਰ ਐਂ ਆ ਵੀ ਐ ਨਹੀਂ ਹੈਗਾ ਕਿ ਸਾਡੇ ਵੀ ਇਹੀ ਕੰਮ ਕਰਨਾ ਹੈ। ਜਿੱਦੇ ਲੋਕਾਂ ਨੇ ਕਹਿਤਾ ਭਾਈ ਤੇਰੇ ਨਾਲੋਂ ਵਧੀਆ ਸਾਨੂੰ ਲੱਭ ਗਿਆ, ਵੋਟਾਂ ਪਾ ਦਿਓ ਭਾਈ, ਕੋਈ ਗੱਲ ਨਹੀਂ। ਅਸੀਂ ਐਨ ਚਿਪਕ ਕੇ ਨਹੀਂ ਬਹਿੰਦੇ। ਤੁਹਾਡੇ 'ਚ ਵੀ ਵੈਰਾਈਟੀ ਤਾਂ ਤੁਹਾਡੇ 'ਚ ਵੀ ਆ, ਹਾਕੀ ਦੇ ਕਪਤਾਨ ਬੈਠੇ ਆ ਤੁਹਾਡੇ 'ਚ, ਬਿਜ਼ਨਸਮੈਨ ਯੂਪੀ ਤੋਂ ਆ ਕੇ ਕਿੱਡਾ ਵੱਡਾ ਅੰਪਾਇਰ ਖੜਾ ਕੀਤਾ, ਰਾਣਾ ਗੁਰਜੀਤ ਜੀ ਬੈਠੇ ਆ। ਤੁਹਾਡੇ 'ਚ ਵੀ ਬਹੁਤ ਸਾਰੇ ਹੋਰ ਵਕੀਲ ਵੀ ਨੇ ਕਾਂਗਰਸ ਦੇ ਵਿੱਚ, ਸਾਡੇ ਕੋਲ ਵੀ ਵਕੀਲ ਨੇ, ਸਾਡੇ ਕੋਲ ਡਾਕਟਰ ਬੈਠੇ ਆ, ਸਾਡੇ ਕੋਲੇ ਐਡਵੋਕੇਟ ਬੈਠੇ ਆ, ਸਾਡੇ ਕੋਲੇ ਜਿਹੜੇ ਆਮ ਪੱਤਰਕਾਰ ਬੈਠੇ ਆ, ਅਜੀਤ ਤੋਂ ਪੱਤਰਕਾਰ ਸੀਗੇ ਨਿਹਾਲ ਸਿੰਘ ਵਾਲਾ ਤੋਂ ਬਿਲਾਸਪੁਰ ਜੀ, ਸਾਡੇ ਪੰਡੋਰੀ ਸਾਹਿਬ ਇਹ ਆਮ ਲੋਕਾਂ 'ਚ ਹੀ ਫਿਰਦੇ ਰਹੇ ਸੀ, ਇਹ ਵੀ ਪੱਤਰਕਾਰੀ ਕਰਦੇ ਰਹੇ ਆ, ਠੀਕ ਹੈ ਨਾ? ਸਾਡੇ ਕੋਲੇ ਵੀ ਬਹੁਤ ਹੈ, ਪਰ ਐ ਨਾ ਕਹੋ ਨਾ ਕਿ ਸਾਡੇ ਵਾਲੇ ਜਮੂਰੇ ਨੇ ਤੇ ਸਾਡੇ ਵਾਲੇ ਦਾ ਮਟੀਰੀਅਲ ਹੈ। ਸਾਡੇ ਵਾਲੇ ਵੀ ਬੰਦੇ ਨੇ, ਠੀਕ ਹੈ, ਮੋਬਾਈਲ ਠੀਕ ਕਰਦੇ ਸੀ, ਹੁਣ ਉਹ ਦਿਮਾਗ ਠੀਕ ਕਰਨ ਲੱਗ ਗਏ, ਇਹ 'ਚ ਕਿਹੜੀ ਗੱਲ ਹੈ? ਜੈਲਸੀ ਨਾ ਕਰਿਆ ਕਰੋ, ਖੂਨ ਕਾਲਾ ਹੋ ਜਾਊਗਾ, ਫਾਇਦਾ ਕੋਈ ਨਹੀਂ। ਸੋ ਮੈਂ ਇਹੀ ਕਹੂੰਗਾ ਕਿ ਆਜੋ ਇਕੱਠੇ ਹੋ ਕੇ ਸਾਰੇ, ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਇਸ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ। ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ 'ਚ ਬਈ, ਕੌਣ ਸੀ ਉਸ ਵੇਲੇ ਜਿ- ਜਿਨ੍ਹਾਂ ਨੇ ਹੈਲਪ ਕੀਤੀ, ਰਿਕਾਰਡ ਤੇ ਜਾਊਗਾ ਸਾਰਾ, ਕੌਣ ਸੀ ਜਿਨ੍ਹਾਂ ਨੇ ਰੋੜੇ ਅਹ, ਟੰਗਾਂ ਅੜਾਈਆਂ ਵਿੱਚ, ਉਹ ਵੀ ਯਾਦ ਰਹੂਗਾ ਸਾਰਾ। ਸਾ- ਭਾ- ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ, ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ, ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ। ਜ਼ੁਲਮ ਵਾਲਿਆਂ ਨੂੰ ਤਾਂ ਕੋਈ ਜਾਣਦਾ ਨਹੀਂ, ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ, ਵੀ ਚੱਲ ਲਿਖ ਜਾ ਯਾਰ ਜਾਂਦੇ ਹੋਏ। ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ, ਕੁਝ ਲਿਖ ਕੇ ਜਾਣਾ ਕੰਧ ਤੇ, ਉਹ ਲਿਖ ਕੇ ਰਾਜਗੁਰੂ ਕਿਉਂਕਿ ਪੂਨਾ ਤੋਂ ਸੀ, ਹਿੰਦੀ 'ਚ ਲਿਖ ਕੇ ਗਿਆ ਸੀ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮ ਵੀ ਜੀ ਸਕਤੇ ਥੇ ਚੁੱਪ ਰਹਿ ਕਰ, ਹਮੇਂ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿ ਕਰ। ਇੰਨੀ ਚੀਜ਼ ਲਿਖੀ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ।